ਤੁਹਾਨੂੰ ਅੰਦਰ ਦਿਖਾਈਏ ਕੀ ਕੀ ਕੰਮ ਹੋਇਆ। ਲਓ ਜੀ, ਚੱਕ ਤੇ ਕੰਮ। ਕੋਈ ਤੋਂ ਪਹਿਲਾਂ ਤਾਂ ਮਿਲੋ ਪ੍ਰਿੰਸ ਨੂੰ। ਹੋਰ ਬਾਈ ਪ੍ਰਿੰਸ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਾਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਬਹੁਤ ਸੋਹਣਾ ਸਹਿਯੋਗ ਦੇ ਰਹੇ ਤੁਸੀਂ ਆਪਣੇ ਬਲੌਗਾਂ ਨੂੰ ਤੇ ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦਾ। ਤੇ ਬਾਕੀ ਜੀ ਇਹ ਬਲੌਗ ਆਪਣਾ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਹੁਤ ਭੈਣਾਂ ਸਹਿਯੋਗ ਦੇ ਰਹੇ, ਭਰਾ, ਇੱਧਰ ਵੀ ਬਾਹਰ ਤੋਂ ਵੀ। ਤੇ ਬਾਕੀ ਜੀ ਅੱਜ ਦਾ ਬਲੌਗ ਤੁਹਾਡੇ ਲਈ ਇਹ ਹੈ, ਪਿਛਲਾ ਚੱਲ ਰਿਹਾ ਜੀ, ਆਪਾਂ ਇੱਕ ਸ਼ਾਪਿੰਗ ਨੂੰ ਗਏ ਤੇ ਬੁਟੀਕ ਨੂੰ, ਤੇ ਭੈਣਾਂ ਨੇ ਮੇਰੀ ਨੇ ਬਹੁਤ ਲਾਈਕ ਕਰਿਆ ਜੀ ਸੂਟ, ਕਹਿੰਦੇ ਬਹੁਤ ਵਧੀਆ। ਤੇ ਬਾਕੀ ਗੱਲਬਾਤ ਇਸ ਤਰ੍ਹਾਂ, ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਦਿਖਾਈਏ ਜੀ ਵੀ ਘਰ ਦੇ ਕਿਆ ਹਾਲਾਤ ਬਣ ਗਏ, ਵੀ ਮੈਨੂੰ ਲੱਗਦਾ ਕੰਮ ਉਲਝੂਗਾ। ਬਾਕੀ ਤੁਸੀਂ ਨਾਲ ਬਣੇ ਰਹੋ ਜੀ, ਫਿਰ ਕਰਾਉਂਦੇ ਤੁਹਾਡੀ ਮਨਜੀਤ ਨਾਲ ਵੀ ਗੱਲਬਾਤ, ਤੇ ਨਾਲੇ ਤੁਹਾਨੂੰ ਥੋੜ੍ਹਾ ਕੁ ਘਰ ਦਾ ਨਕਸ਼ਾ ਦਿਖਾ ਦਈਏ, ਹਾਲਾਤ ਦਿਖਾ ਦਈਏ ਅੰਦਰ ਦੇ ਵੀ ਕਿਆ ਬਣ ਗਏ। ਚਲੋ ਕੋਈ ਨਹੀਂ, ਜੇ ਪਹਿਲਾਂ ਇੱਦਾਂ ਹਾਲਾਤ ਤਾਂ ਹੀ ਬਾਅਦ 'ਚ ਚੰਗੇ ਬਣਦੇ ਹੁੰਦੇ। ਚਲੋ ਤੁਸੀਂ ਨਾਲ ਬਣੇ ਰਹੋ, ਫਿਰ ਦਿਖਾਉਂਦੇ ਤੁਹਾਨੂੰ ਆਪਣੇ ਘਰ ਦੇ ਹਾਲਾਤ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਬਾਹਰ ਦਾ ਦਿਖਾ ਦਈਏ। ਓਮੈਕਸ ਸਿਟੀ, ਨਿਊ ਓਮੈਕਸ ਸਿਟੀ।
ਪਾਪਾ, ਥੱਲੇ ਲਾਣਾ। ਹਾਂ।
ਮੈਂ ਕਿੱਥੇ ਲਾਇਆ ਪਤਾ? ਪਹਿਲਾਂ ਉੱਥੇ ਲਾ ਦੇ। ਤੇ ਲਓ ਜੀ, ਤੁਸੀਂ ਆਪਣੇ ਜਿਹੜੇ ਪਹਿਲਾਂ ਜੁੜੇ ਹੋਏ ਆਪਣੇ ਨਾਲ, ਆਪਣੇ ਪੁਰਾਣੇ ਸਬਸਕ੍ਰਾਈਬਰ, ਆਪਣੀ ਫੈਮਿਲੀ ਜੀ, ਤੁਸੀਂ ਦੇਖਿਆ ਹੋਣਾ ਉਰੇ ਨਾ ਆਪਣੀ ਟੂਟੀ ਦਾ ਪਾਈਪ ਟੁੱਟ ਗਿਆ ਤਾਂ ਉਰੇ ਲੀਕੇਜ ਹੋ ਗਈ ਤੀ। ਲਓ ਜੀ, ਅੱਜ ਉਰੇ ਵੀ ਆਪਾਂ ਨੇ ਸੀਮੈਂਟ ਪਾ ਤਿਆ, ਕਿਉਂਕਿ ਸੀਮੈਂਟ ਜ਼ਰੂਰੀ ਤਾ। ਬਹੁਤ ਜਣੇ ਮੈਨੂੰ ਕਹਿੰਦੇ ਤੇ ਕਹਿੰਦੇ ਉਹ ਦੇਖੋ ਪਰਾਂ ਨਾ ਮੀਂਹ ਦੇ ਵਿੱਚ ਉੱਧਰ ਪਾਣੀ ਖੜਨ ਲੱਗ ਗਿਆ ਤਾਂ ਉਹ ਸੜਕ ਟੁੱਟਣ ਲੱਗ ਗਈ ਤੀ। ਤੇ ਆਪਾਂ ਨੇ ਇੱਧਰ ਕੰਧ ਦੇ ਨਾਲ ਵੀ ਪਰਾਂ ਆਪਾਂ ਨੇ ਕਲਰ ਕਰਾਇਆ, ਜਿਹਦੇ ਕਰਕੇ ਜੀ ਥੋੜ੍ਹੀ ਮਿੱਟੀ ਚੱਕੀ ਢੇਰੀ ਤੀ ਉੱਥੇ, ਇਹ ਵੀ ਕਰਤੇ ਜੀ ਅੱਜ ਆਪਾਂ ਨੇ ਓਕੇ, ਕਿਉਂਕਿ ਉਰੇ ਟੋਆ ਤਾ ਜੀ, ਫਿਰ ਉਰੇ ਟੋਏ 'ਚ ਪਾਣੀ ਆ ਦੇਖੋ ਆ ਖੜਾ ਕੇ ਗਿਆ ਮੋਟਰਸਾਈਕਲ। ਲਓ ਜੀ ਵੇਖੋ, ਸ਼ੁਰੂ ਤੋਂ ਦੇਖੋ ਜੀ ਬਾਹਰ ਤੋਂ। ਇਹ ਸਫਾਈ ਹੋ ਰਹੀ ਹੈ ਜੀ। ਇਹ ਹੈ ਜੀ, ਇਹ ਰੰਗ ਉਤਰ ਰਿਹਾ ਜੀ, ਹੋਰ ਤਾਰਨਾ ਹੈ, ਉਤਰਿਆ ਨਹੀਂ ਸਵਾਰ ਕੇ ਇਹਨਾਂ ਤੋਂ। ਤੇ ਤੁਸੀਂ ਨਾਲ ਬਣੇ ਰਹੋ। ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਵੇਖੋ ਰੰਗ ਦਾ ਕੰਮ ਚੱਲ ਰਿਹਾ ਤੇ ਇਹ ਦੇਖੋ ਹਾਲਾਤ, ਸਾਡੇ ਬੂਟ ਬਾਟਾਂ ਦੇ ਡੱਬੇ ਡੁੱਬੇ, ਸਾਰਾ ਸਮਾਨ ਬਾਹਰ। ਹੋਰ ਬਾਈ ਮਨਜੀਤ, ਮਨਜੀਤ ਨੂੰ ਮਿਲੋ ਜੀ ਸਭ ਤੋਂ ਪਹਿਲਾਂ ਤਾਂ। ਅੱਜ ਮੈਡਮ ਜੀ ਬੈਠੇ ਦੇਖੋ, ਜਦੋਂ ਸ਼ਾਮ ਦਾ ਟਾਈਮ ਵੇਟ ਕਰ ਰਹੇ।
ਉਤਾਰ ਕੇ ਇੰਨੇ ਨੂੰ ਇਹਨਾਂ ਨੇ ਫੇਰ
ਹਾਂ ਜੀ।
ਸਬਜ਼ੀ ਚੀਰ ਕੇ ਫੇਰ ਮੈਂ ਨਹਾਉਣਾ।
ਹਾਂ, ਆ ਲਓ ਜੀ, ਅੱਜ ਤਾਂ ਕੱਪੜੇ ਬਹੁਤ ਧੋਏ ਤੇ ਮੈਂ ਤਾਰੇ ਤੇ ਜੀ ਪਰਦੇ, ਅੱਜ ਪਰਦਿਆਂ ਦਾ ਨਹੀਂ ਕੁਛ ਵੀ ਬਣਿਆ ਜੀ, ਜਿਹਦੇ ਕਾਰਨ
ਮੈਂ ਅੱਜ ਕੱਪੜੇ ਵੀ ਕਿੰਨੇ ਧੋਏ।
ਹਾਂ, ਇਹ ਵੀ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਤੇ ਇਹ ਦੇਖੋ, ਸਾਰਾ ਸਮਾਨ ਇੱਧਰ ਆ ਗਿਆ। ਲਓ ਜੀ, ਤੀ ਦਾ ਕੰਮ ਚੱਲ ਰਿਹਾ। ਹੁਣ ਤੁਸੀਂ ਘਰ ਦੇ ਹਾਲਾਤ ਵੇਖ ਕੇ ਦੱਸਿਓ ਵੀ ਕੰਮ ਉਲਝੂਗਾ ਕਿ ਨਹੀਂ। ਤੇ ਇਹ ਅੱਜ ਦੋ ਬੰਦੇ ਜੀ, ਕੱਲ੍ਹ ਤੋਂ ਹੀ ਆਏ ਐ, 24 ਤਰੀਕ ਤੋਂ। ਅੱਜ ਦੋ ਐ, ਕੱਲ੍ਹ ਚਾਰ ਤੇ। ਕੰਮ ਵੈਸੇ ਇਹਨੇ ਸੋਹਣਾ ਖਿੱਚਤੇ ਆ। ਪੀਓਪੀ ਉਤਰ ਗਈ ਦੇਖੋ ਉੱਪਰ, ਬਾਰਡਰ ਤਾਂ ਫੁੱਲ ਰੱਖ ਲਈ ਆਪਾਂ ਨੇ ਗਬਲੇ।
ਤੇ ਇਹ ਪੇਪਰ ਲੱਗਣਾ ਨਾ, ਪੇਪਰ ਕਰਕੇ ਸਾਨੂੰ ਅੱਜ ਪੁੱਟੀ ਕੱਲ੍ਹ ਇਹਨਾਂ ਨੇ ਤਾਰਤੀ ਕੁਛ, ਅੱਜ ਤਾਰ ਕੇ ਨਾ ਬਰਾਬਰ ਕਰ ਰਹੇ ਜਿੱਥੇ ਕਿਤੇ ਟੋਆ ਟੂਆ ਪੈ ਜਾਂਦਾ। ਉਹ ਛੱਤ ਤੇ ਵੀ ਦੇਖੋ ਬਲੈਕ ਜਿਹਾ ਹੋ ਗਿਆ ਤਾਂ ਉਹ ਵੀ ਹੁਣ ਕਰਾ ਦੇਣਾ ਅਸੀਂ। ਚਾਹੇ ਹੁਣ ਪੇਂਟ ਮਰਾ ਲਓ, ਚਾਹੇ ਲਵਾ ਲਓ ਪੇਪਰ, ਗੱਲ ਤਾਂ ਇੱਕ ਹੀ ਹੈ। ਆਹ ਦੇਖੋ ਕਿਆ ਹਾਲਾਤ ਹੋਏ। ਇੱਕ ਕੂਲਰ ਸਾਡਾ ਆਹ ਫਿਰਦਾ ਭੜਕਦਾ, ਕਦੀ ਇਹ ਉੱਧਰ ਚਲੇ ਜਾਂਦਾ, ਕਦੇ ਉੱਧਰ। ਇਹ ਕਮਰਾ ਤਾਂ ਜੀ ਇਹ ਤਿਆਰ ਹੋ ਗਿਆ, ਇਹ ਐਨ ਚੰਗੀ ਤਰ੍ਹਾਂ ਤਿਆਰ ਕਰਤੇ ਆ। ਪੁੱਟੀ ਵੱਜ ਗਈ, ਕੱਲ੍ਹ ਨੂੰ ਰੇਗਮਾਰ ਜਿਹਾ ਲੱਗਣਾ, ਪੱਤੀ ਪੁੱਤੀ ਜਿੱਥੇ ਉੱਚਾ ਨੀਵਾਂ ਜਿਹਾ ਬਰਾਬਰ ਕਰ ਦੇਣਾ। ਤੇ ਸਲੇਪਾਂ ਗਈਆਂ ਟੁੱਟ, ਇਹ ਤੋੜ ਦਿੱਤੀਆਂ ਜੀ। ਤੇ ਉੱਧਰ ਵੀ ਜੇ ਹੁਣ ਅਸੀਂ ਸਲੇਪਾਂ ਵਿੱਚ ਪੁੱਟੀ ਭਰਦੇ ਜੀ ਕੁਛ ਵੀ ਕਰਕੇ ਤਾਂ ਉਹਨੇ ਨਿਕਲ ਜਾਣਾ ਤਾਂ ਕੁਛ ਟਾਈਮ ਬਾਅਦ ਉਹ ਹੋ ਜਾਂਦੀ ਹੈ ਜੀ। ਹੁਣ ਵੈਸੇ ਤਾਂ ਕੈਮੀਕਲ ਪਾ ਕੇ ਮਾਰ ਰਹੇ ਹੈ, ਕਹਿੰਦੇ ਵੀ ਨਹੀਂ ਤਿੜਕ ਵੀ ਨਹੀਂ ਸਕਦੀ, ਪਰ ਫਿਰ ਵੀ ਇੱਥੇ ਜਗ੍ਹਾ ਜ਼ਿਆਦਾ ਤੀ, ਤਿੰਨ ਤਿੰਨ ਉਂਗਲ ਦੀਵਾਰ ਦੇ ਵਿੱਚ ਦੇ ਵੀ ਤੇ ਜੀ, ਸਰੀਏ ਦੇ ਵੀ ਤੇ ਜੀ, ਸਲੇਪ ਦੇ। ਸਲੇਪ ਫਿਰ ਉਹ ਸਾਰਾ ਕੱਢਿਆ ਜੀ ਅੰਦਰ ਤੋਂ ਸਲੇਪ ਦਾ ਜੋ ਵੀ ਮਲਬਾ ਤਾ ਕੰਕਰੀਟ, ਇਹ ਵੀ ਖਾਲੀ ਕਰਤੇ ਜੀ। ਇੱਕ ਅਲਮਾਰੀ ਸਾਰੀ ਆਹ ਭੜਕਦੀ ਫਿਰ ਰਹੀ ਹੈ ਜੀ, ਇਹ ਵੀ ਵਿਚਾਰੀ ਇੱਧਰ ਤੇ ਕਦੀ ਬਾਹਰ ਜਾ, ਬਾਹਰ ਕੱਢੂੰਗੇ ਇਹਨੂੰ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਅਸੀਂ ਧੋਣਾ ਕਮਰਾ ਬਾ, ਹੁਣ ਇਹਦੇ ਤੇ ਪੇਪਰ ਲੱਗਣਾ। ਤੇ ਮੇਰਾ ਕੰਮ ਤਾਂ ਅੱਜ ਤੁਹਾਨੂੰ ਪਤਾ ਮੈਂ ਬਾਹਰ ਪਹਿਲਾਂ ਦਿਖਾ ਚੁੱਕਿਆ ਵੀ ਅਸੀਂ ਉਹ ਕਰਿਆ ਸੀਮੈਂਟ ਦਾ, ਮੈਂ ਇਹ ਭਰਤੇ ਆਈ ਦੇਖੋ ਇਹ ਬਰਾਬਰ। ਹੁਣ ਮੈਂ ਕੱਲ੍ਹ ਨੂੰ ਪੱਤੀ ਮਾਰ ਕੇ ਨਾ ਐਨ ਬਰਾਬਰ ਕਰ ਦੇਣਾ ਇਹ, ਤੇ ਇਹ ਵੀ ਧੋ ਦੂੰਗੇ। ਵੈਸੇ ਤਾਂ ਪੇਪਰ ਲੱਗਣਾ ਉਰੇ, ਇਹ ਉਤਰੇ ਰਿਹਾ ਜੀ। ਤੇ ਇਹ ਆਪਣੀ ਦੀਵਾਰ ਸਹੀ ਤੀ ਹੈ ਨਾ। ਤੇ ਇਹ ਦੇਖੋ ਪੀਓਪੀ ਤਾਰਤੀ। ਤੇ ਹੁਣ ਇਹਦੀ ਡੈਂਟਿੰਗ ਪੈਂਟਿੰਗ ਚੱਲਦੀ ਹੈ, ਡੈਂਟਿੰਗ ਪੇਂਟਿੰਗ ਜਿਹੜੀ ਵਾਲ ਪੁੱਟੀ ਕਿਹ ਕਰਦੇ, ਜਿੱਕਣਾ ਹੁਣ ਕਈ ਆਪਣੇ ਬਿਊਟੀ ਪਾਰਲਰ ਜਾਂਦੇ ਉਹ ਵੀ ਕਹਿ ਦਿੰਦੇ ਡੈਂਟਿੰਗ ਪੈਂਟਿੰਗ ਕਰਾਉਣ ਚੱਲੇ ਜਾਂ ਜੋ ਵੀ ਹੈ ਵਾਲ ਪੁੱਟੀ, ਤਾਂ ਇਹ ਵਾਲ ਪੁੱਟੀ ਦਾ ਕੰਮ ਚੱਲ ਰਿਹਾ ਜੀ। ਇਹ ਵੀ ਉਹੀ ਕੁਛ ਹੋ ਗਿਆ ਜੀ। ਇਹ ਹੁਣ ਅੱਜ ਅਸੀਂ ਘਰ ਦਾ ਕਰਾ ਰਹੇ ਹਾਂ ਹਾਰ ਸ਼ਿੰਗਾਰ। ਤੇ ਲਓ ਜੀ, ਕਿਉਂਕਿ ਆਪਣੇ ਸਬਸਕ੍ਰਾਈਬਰ, ਆਪਣੇ YouTube family, ਭੈਣਾਂ ਭਰਾ ਪੁੱਛ ਰਹੇ ਤੇ ਵੀ ਪੇਂਟ ਦਾ ਕੰਮ ਕਰ ਰਹੇ ਹਾਂ, ਕਿਆ ਕਰਨਾ। ਵੈਸੇ ਤਾਂ ਜੀ ਗੱਲ ਇੱਕ ਹੁਣ ਮੈਂ ਤੁਹਾਨੂੰ ਬਾਅਦ ਚ ਦੱਸਦਾ। ਇਹ ਪਈ ਸਾਡੀ LCD ਖੂੰਜੇ ਚ ਲਾਤੀ ਅਸੀਂ। ਤੇ ਬਾਕੀ ਇਹ ਕਮਰਾ ਰਹਿ ਗਿਆ, ਹੁਣ ਇਹਦੀ ਕੱਲ੍ਹ ਨੂੰ ਤਿਆਰੀ ਹੈ ਜੀ। ਤੇ ਇੱਕ ਅਲਮਾਰੀ ਆਹ ਪਈ ਹੈ ਜੀ ਸਾਡੀ, ਇੱਧਰ ਘੁੰਮ ਰਹੀ ਹੈ, ਇਹਦੇ ਤਾਂ ਪਹੀਏ ਹੈਗੇ ਆ, ਤਾਂ ਘੁੰਮ ਰਹੀ ਹੈ ਇਹ। ਤੇ ਗੱਦੇ ਸਾਡੇ ਅੰਦਰ ਵਾਲੇ ਇਹ ਪਏ ਆ ਤੇ ਬਾਹਰ ਵਾਲੇ ਉਹ ਪਏ ਆ। ਬੁਰਾ ਹੀ ਹਾਲ ਹੈ, ਹੁਣ ਨਾ ਪੁੱਛੋ। ਬਸ ਦੋ ਕੁ ਗੱਦੇ ਸ਼ਾਮ ਨੂੰ ਚੱਕੀ ਦੇ ਆ, ਬੈੱਡਾਂ ਤੇ ਗੇਰ ਕੇ ਬਾਹਰ ਪੈ ਜੀਦਾ।
ਮੈਂ ਪੇਂਟ ਕਰਾਉਣਾ ਨਾਲ ਤਾਂ ਹਰ ਵਾਰੀ ਨਵਾਂ ਹੀ ਘਰ ਲੈ ਲਓ।
ਹੈਂ? ਹਾਂ, ਹਾਂ, ਹਾਂ। ਉਹਦਾ ਵੀ ਤਾਂ ਕਰਾਉਣਾ ਪੈਣਾ ਕਿਸੇ ਟਾਈਮ ਜਾ ਕੇ, 2, 4, 5 ਸਾਲ ਬਾਅਦ ਉੱਥੇ ਵੀ ਹੋਣਾ ਹੀ ਹੈ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ।
ਹਰੇਕ ਸਾਲ ਨਹੀਂ, ਮਤਲਬ ਹਰੇਕ ਸਾਲ ਨਹੀਂ ਹੁੰਦਾ ਜੀ।
ਨਾ, ਨਾ, 4-5 ਸਾਲ ਬਾਅਦ ਉਹਦਾ ਵੀ ਹੁਲੀਆ ਇੱਕਣੀ ਹੋ ਜਾਣਾ, ਫਿਰ ਉਹ ਵੀ ਕਰਵਾਉਣਾ ਪੈਣਾ। ਜਿੱਕਣਾ ਹੁਣ ਆਪਾਂ ਕੋਈ ਗੱਡੀ ਲੈਂਦੇ ਮਸ਼ੀਨਰੀ, ਉਹਦੀ ਵੀ ਤਾਂ ਬਈ ਉਹ ਸਰਵਿਸ ਵਗੈਰਾ ਕਰਾਉਣੀ ਪੈਂਦੀ।
ਪਤਾ ਕਿਆ, ਪੇਂਟ ਕਰਾਉਣਾ ਬਈ ਬੜਾ ਔਖਾ।
ਧੋ ਧਵਾਈ। ਆਹ ਦੇਖ ਲਓ ਕਿਆ ਹਾਲਾਤ ਹੋ ਗਏ ਜੀ। ਆਹ ਵੈਸੇ ਤਾਂ ਇੱਕ ਜਿਹੜੇ ਸਾਡੇ ਬੰਦੇ ਐ, ਕੱਲ੍ਹ ਇਹਨਾਂ ਨੇ ਜਿੰਨਾ ਵੀ ਮਲਬਾ ਤਾਰਿਆ ਤਾਂ ਉੱਪਰ ਤੋਂ ਬਹੁਤ ਉਤਰਿਆ, ਉਹ ਸਾਰਾ ਚੱਕ ਕੇ ਕਲੀਨ ਕਰਕੇ ਅੱਜ ਵੀ ਦੁਪਹਿਰੇ ਤੇ ਕਲੀਨ ਕਰ ਗਏ ਤੇ ਹੁਣ ਫੇਰ ਇਹ ਹੈ, ਹੁਣ ਫੇਰ ਇਹਨਾਂ ਕਲੀਨ ਕਰ ਦੇਣਾ।
ਕਿਉਂਕਿ ਠੇਕਾ ਨਾ ਜੀ। ਹੁਣ ਬਾਕੀ ਜੀ ਤੁਸੀਂ ਗੈਸ ਲਾ ਕੇ ਆਪ ਦੱਸਿਓ ਵੀ ਪੇਂਟ ਕਰਾ ਕੇ ਫਾਇਦਾ ਤੱਕ ਵਾਲਪੇਪਰ ਲਾ ਕੇ ਫਾਇਦਾ ਏ। ਵੈਸੇ ਹੁਣ ਜੇ ਪੇਂਟ ਕਰਾਉਂਗੇ, ਤੁਹਾਨੂੰ ਪਤਾ ਰੰਗ ਰੁੰਗ ਜੇ ਬਹੁਤ ਪੈਂਦੇ ਆ, ਫਿਰ ਪੇਂਟ ਮਿਲਕ ਆਣੇ ਆ। ਉਹ ਹੁਣ 4-4 ਹਜ਼ਾਰ ਦੀ ਬਾਲਟੀ ਬਣਦੀ ਹੈ ਜੀ, 15-20 ਕਿੱਲੋ ਦੀ, 10 ਕਿੱਲੋ 15 ਦੀ ਲਾ ਲਓ, ਕੰਪਿਊਟਰ ਬਣਦਾ ਪੇਂਟ। ਤੇ ਬਾਕੀ ਮੈਂ ਤਾਂ ਇੱਕ ਗੱਲ ਕਹੀ ਦਈ ਦੀ ਵੀ ਗੱਲ ਉੱਥੇ ਹੀ ਪਹੁੰਚ ਜਾਣੀ ਜੀ, ਹੈ ਕਿ ਨਹੀਂ ਮਨਜੀਤ?
ਨਾ, ਉੱਥੇ ਤਾਂ ਨਹੀਂ ਪਹੁੰਚੀ।
ਕਾਹਤੇ ਨਹੀਂ ਪਹੁੰਚ ਜਾਣੀ? 14,000 ਇਹਨਾਂ ਦਾ ਇਹ ਤੇ 2-3 ਹਜ਼ਾਰ ਦਾ ਸਮਾਨ ਆ ਲਿਆ। ਅਜੇ ਆਉਣਾ ਹੈ ਜਿਹੜਾ ਅਸਲੀ ਪੇਂਟ ਬਾਹਰ ਦਾ ਆਉਣਾ ਹੈ, ਉਹ ਆਉਣੀ ਹੈ ਮਹਿੰਗਾ, ਜਿਹੜਾ ਮਿਲਕ ਆਉਣਾ ਬਣ ਕੇ, ਕਲਰ ਦੱਸੂਗੇ ਆਪਾਂ। ਤੇ 34,000 ਉਹਨਾਂ ਲੈ ਲੈਣਾ, 36, 36, 35, 36 ਉਹਨਾਂ ਦਾ ਹੋ ਗਿਆ ਤੇ 14 ਇਹ ਕਿੰਨਾ ਹੋ ਗਿਆ? 36 ਹਰ 14 50। ਇਹਨੇ 25 ਊਂ ਦਿਆ ਤਾਂ ਆਪਣਾ ਲੇਬਰ ਦਾ ਤੇ 25 ਦਾ ਅਸੀਂ ਪੇਂਟ ਲਾ ਲਿਆ ਤਾਂ ਹੋ ਗਿਆ 50। ਜੇ ਪੇਂਟ ਕਰਾਉਂਦੇ ਤਾਂ 60 70 ਪਰ ਪਹੁੰਚਣੀ ਦੀ ਗੱਲ, 70 75 ਪਰ। ਹੁਣ ਦੇਖਦੇ ਵੀ ਵਾਲਪੇਪਰ ਹਰ ਆਹ ਕੰਮ ਵੀ ਫਿਰ ਗੱਲ ਤਾਂ ਉਹੀ ਕੁਛ ਹੋ ਗਿਆ ਸਾਰਾ। ਦੇਖ ਲਓ ਹਾਲਾਤ, ਜਿਹਤੋਂ ਡਰਦੇ ਸੀ ਕੰਮ ਤਾਂ ਉਹੀ ਹੋ ਗਿਆ। <laughs> ਮਨਜੀਤ, ਜਿਹਤੋਂ ਡਰਦੇ ਤੇ ਕੰਮ ਤਾਂ ਉਹੀ ਹੋ ਗਿਆ। ਆਹ ਦੇਖ ਨੀਚੇ ਧੋ ਧੁਆਈਆ ਵੀ ਹੋਣਾ ਆਏ ਤਾਂ।
ਕਰਤਾ ਉਹੀ ਕੰਮ।
ਹਾਂ, ਤੇ ਬਾਕੀ ਇਹ ਕਮਰਾ ਰਹਿ ਗਿਆ ਤੇ ਕਿਚਨ ਰਹਿ ਗਿਆ। ਕਿਚਨ ਵਿੱਚ ਆਪਾਂ ਨੇ ਵਾਲਪੇਪਰ ਨਹੀਂ ਲਵਾਉਣਾ, ਪੇਂਟ ਹੀ ਕਰਵਾਉਣਾ। ਬਾਕੀ ਗੱਲ ਉੱਥੇ ਹੀ ਪਹੁੰਚ ਜਾਣੀ ਮਨਜੀਤ, ਤੈਨੂੰ ਦੱਸਤੀ ਮੈਂ, ਮੰਨੇ ਤੂੰ ਨਾ ਮੰਨੇ, ਗੱਲ ਉੱਥੇ ਹੀ ਜਾਣੀ। ਹਾਂ।
ਇਹ ਤਾਂ ਹੁਣ ਜੇ ਗੱਲ ਨਾ ਪਹੁੰਚੀ ਫਿਰ ਕਿਆ ਕਰਾਈਏ? ਕੁਛ ਵੀ ਨਹੀਂ ਫਿਰ ਤਾਂ।
ਨਾ, ਇਹਦੇ ਨਾਲੋਂ ਤਾਂ
ਜਿਸ ਤਰ੍ਹਾਂ ਹੈ ਤਾਂ ਉੱਥੇ ਹੀ ਰੱਖ ਦੇਣਾ ਤਾਂ।
ਇਸ ਤਰ੍ਹਾਂ ਵੀ ਠੀਕ ਹੈ, ਤਾਂ ਡੱਬ ਖੜੱਬਾ ਜਿਹਾ।
ਕਹਿਣਾ ਇਹ ਡਿਜ਼ਾਈਨ ਚੱਲਦਾ ਬਈ ਅੱਜ ਕੱਲ੍ਹ।
ਇਹ ਦੇਖੋ ਨਾ, ਸਾਡੇ ਤਾਂ ਨਾ ਸੀਮੈਂਟ ਵੀ ਝੜ ਗਿਆ ਤਾ। ਉਹਨੇ ਪਤਾ ਕਿਆ ਹੋਇਆ ਤਾ, ਜਦੋਂ ਅਸੀਂ ਮਕਾਨ ਬਣਵਾਇਆ ਤਾ ਨਾ, ਤੁਹਾਨੂੰ ਪਤਾ ਪਰਦੇਸੀ ਬੰਦੇ ਤੇ ਠੇਕੇਦਾਰ, ਉਹਨੇ ਬਾਅਦ ਚ ਆ ਕੇ ਨਾ ਇਹ ਇੱਦਾਂ ਹੀ ਕਰਦੇ ਆ ਵੀ ਇਹ ਪੇਂਟ ਵਾਲਿਆਂ ਨੂੰ ਵੀ ਨਾ ਸਾਂਭਣਾ। ਜੇ ਹੁਣ ਪੇਂਟ ਕਰਾਉਂਦੇ ਅਸੀਂ, ਇਹਨਾਂ ਅੰਦਰ ਅੰਦਰ ਸਾਰਾ ਐਨ ਸਹੀ ਕਰ ਦੇਣਾ ਤਾਂ, ਬਾਹਰ ਜਾ ਕੇ ਦੱਦ ਵੱਢ ਦਿੰਦੇ ਬਸ ਬਾਥਰੂਮਾਂ 'ਚ ਜਾ ਕੇ। ਐਕਣੀ ਇੱਧਰ ਆਹ ਦੇਖ ਲਓ, ਲਪਾਈ ਜਿਹੜੀ ਇਹਨਾਂ ਕਰੀ ਹੈ ਨਾ, ਉਰੇ ਕਿਹੜਾ ਪਾਣੀ ਤਾਂ ਐਡਾ ਨਾ ਉਰੇ ਸਲਾਬ ਤੀ ਕੋਈ, ਆਮ ਖੁੱਲ੍ਹਾ ਹਵਾਦਾਰ ਕਮਰੇ ਆ ਜੀ। ਇਹ ਦੇਖੋ ਉੱਤੇ ਜਾਲੀ ਲੱਗੀ ਵੀ, ਪਰ ਇਹ ਕਾਹਤੋਂ ਗਿਰਿਆ ਪਤਾ ਤੈਨੂੰ ਮਨਜੀਤ? ਔਰ ਇੱਧਰ ਕਾਹਤੋਂ ਗਿਰਿਆ? ਇਹ ਕੁਛ ਤਾਂ ਲਾ ਲੈ ਵੀ ਸਲਾਬ, ਵੈਸੇ ਇਹ ਤਾਂ ਅੰਦਰ ਵਾਲੀ ਕੰਧ ਹੈ 5 ਇੰਚੀ, 6 ਇੰਚੀ, ਇਹਦੇ ਪਰ ਵੀ ਨਹੀਂ ਤੇ ਇਹ ਕੰਮ ਹੋਣਾ ਚਾਹੀਦਾ। ਇਹਨਾਂ ਨੇ ਜਿਹੜਾ ਇਹਦਾ ਮਸਾਲਾ ਬਣਾਉਂਦੇ ਨਾ ਲਪਾਈ ਵਾਲਾ, ਉਹ ਬਣਾਉਂਦੇ ਆ 8-1 ਦਾ ਕੁਛ ਐਂ, ਉਹਦੇ ਵਿੱਚ ਦੋ ਤਸਲੇ ਵੱਧ ਪਾ ਤੇ ਘੱਟ ਰਹਿ ਗਿਆ ਸੀਮੈਂਟ, ਬਸ ਉਹਨੇ ਝੜਨਾ ਹੀ ਆ ਰੇਤ ਨੇ, ਸਮਝ ਗਈ? ਆਹ ਹੋ ਜਾਂਦਾ ਏ। ਤੇ ਲਓ ਜੀ, ਤੇ ਬਾਕੀ ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ। ਇਹ ਇਹਨਾਂ ਨੂੰ ਵੀ ਪੇਂਟ ਕਰਾਉਣਾ ਤਾਂ ਜੀ ਅਸੀਂ, ਇਹ ਤਿੰਨ ਛੱਡ ਤੇ ਵੀ ਧੋਏ ਤੇ ਠੀਕ ਹੀ ਆ, ਕਿਉਂਕਿ ਇਹਨਾਂ ਨੂੰ ਪਿਛਲੇ ਸਾਲ ਤੇ 2 ਕੁ ਸਾਲ ਹੋਏ ਮੈਂ ਦੁਬਾਰਾ ਕਰਤਿਆ ਤਾ ਇਹਨਾਂ ਨੂੰ। ਤੇ ਇਹਨੂੰ ਵੀ, ਤੇ ਅਸੀਂ ਇਹ ਦਰਵਾਜ਼ੇ ਦੁਬਾਰਾ ਕਰਵਾਉਣੇ ਆ ਜੀ। ਇਹ ਉਹ ਬਾਹਰ ਗੇਟ ਨੂੰ ਕਰਾ ਦਾਂਗੇ ਪੇਂਟ, ਤੇ ਇੱਕ ਇਹਨਾਂ ਨੂੰ ਕਰਾਉਣਾ ਦੁਬਾਰਾ, ਨਹੀਂ ਤਾਂ ਕੰਮ ਬਹੁਤ ਵੱਧ ਜਾਣਾ ਜੀ। ਇੱਥੇ ਹੀ ਦੇਖ ਲਿਓ, ਇਹ 2 ਲੀਟਰ ਇਹ ਪੇਂਟ ਆ ਜਾਣਾ ਵਿੱਚ, ਇਹ ਥੋੜ੍ਹਾ ਇੱਕ 100-200 ਗ੍ਰਾਮ ਇਹ ਆਊਗਾ ਪੱਤੀਆਂ ਵਾਲਾ, ਤੇ ਗੋਲਡਨ ਵੀ ਆਉਣਾ, ਇਹ ਸਿਲਵਰ ਵੀ ਆਉਣਾ ਤੇ ਇਹ ਵੀ ਆਉਣਾ।
ਜੇ ਕਾਫੀ ਬਚ ਗਿਆ ਨਾ, ਤਾਂ ਮੈਂ ਤਾਂ ਉਹਦੇ ਵਿੱਚ ਪਾ ਕੇ ਉਹ ਕਿਆ ਕਹਿੰਦੇ ਹੁੰਦੇ, ਤੇਲ ਜਿਹਾ
ਫੇਰ ਕਿਆ ਕਰਨਾ?
ਅੰਦਰ ਵੀ ਫੇਰ ਦੇਣਾ।
ਕਿੱਥੇ ਹੈ? ਉਹਨਾਂ ਪਰ? ਚੱਲ ਦੇਖ ਲੂੰਗੇ।
ਹੁਣ ਤਾਂ ਉਹ ਗੱਲ ਆ ਗਈ ਸਿਆਣਿਆਂ ਦੇ, ਕਹਿਣਾ ਤੇਰੇ ਮੂਹਰੇ ਥਾਨ ਸਿੱਟਿਆ, ਚਾਹੇ ਲਹਿੰਗਾ ਬਣਵਾ ਲੈ ਚਾਹੇ ਚੌਲੀ।
ਫਿਰ ਉਹ ਫਿਰ ਦੇਖਣੇ ਹੁਣ ਦੋ ਵਿਚਾਰੇ।
ਹਾਂ ਭਾਈ, ਉਹ ਵੀ ਦੇਖ ਲਈ।
ਇੱਕ ਉਹਨਾਂ ਨੂੰ ਲੱਗ
ਬਾ ਹੁਣ ਐਂ ਕਰੀ ਜਾਇਆ ਕਰ, ਕਿਆ ਇਹ ਆ, ਇਹਨੂੰ ਕਿੰਨਾ ਕੁ ਲੱਗ ਜੂ 1000 ਰੁਪਈਆ, ਇਹਨੂੰ ਲੱਗ ਜੂ 500, ਇਹਨੂੰ ਲੱਗ ਜੂਗਾ 700, ਕਰਾ ਲਓ, ਇਹ ਵੀ ਕਰਾ ਲਓ, ਇਹ ਵੀ ਕਰਾ ਲਓ। ਆਹੋ, ਮੈਂ ਵੀ ਤਾਂ ਦੋ ਇਹਨਾਂ ਗੈਲ ਆਹ ਜੋੜ ਤੇ ਆਹ ਕਰਾ ਦੇਣਾ। ਮੈਂ ਕਿਹਾ ਉਹ ਛੋਟੀ ਜਿਹੀ ਮੋਰੀ ਵੀ ਕਰ ਦੋ ਗੈਲ, ਗੇਟ ਕਰ ਦੋ, ਰਹਿ ਤਾਂ ਕੁਛ ਨਹੀਂ ਗਿਆ। ਹਾਂ, ਇਹ ਇੱਕ ਦਰਵਾਜ਼ਾ ਉਹ ਪਿਆ ਜੀ ਸਾਡਾ, ਇਹ ਦਰਵਾਜ਼ਾ ਇੱਕ ਮਾਰਬਲ ਹੈ ਜੀ। ਬਾਕੀ ਮੇਰੇ ਵਾਲੇ ਤਾਂ ਬੰਨਤੇ ਜੀ, ਆਹ ਦੇਖ ਲਓ, ਮੇਰੀਆਂ ਤਾਂ ਬੰਨਤੀਆਂ ਗਠੜੀਆਂ ਮਨਜੀਤ ਨੇ, ਕਹਿੰਦੀ ਤੂੰ ਤਾਂ ਚੱਕ ਆਪਣਾ ਚੱਲ। ਮੈਂ ਤਾਂ ਤਿਆਰ ਹੈ ਜੀ, ਆਪਾਂ ਤਾਂ ਆਪਣੀ ਦੁਕਾਨ ਮਾਤਾ ਉਡੀਕਦੀ ਹੈ, ਆਪਾਂ ਤਾਂ ਆਪਣਾ ਮੰਜਾ ਉੱਥੇ ਪਿਆ ਇਦਾਂ ਦਾ, ਆਪਾਂ ਤਾਂ ਜਾ ਕੇ ਗੇਰ ਕਰਕੇ ਸਰਾਣੇ ਕੇ ਨਹੀਂ ਬਸ ਪੈ ਜਾਣਾ। ਆਪਾਂ ਤਾਂ ਪਾਸਾ ਚੱਲੇ ਕੱਲ੍ਹ ਤੇ ਬਾਅਦ, ਕਿਉਂਕਿ ਉਰੇ ਤਾਂ ਕੰਮ ਬਹੁਤ ਉਲਝਿਆ ਪਿਆ। ਸੇਵਕਾ ਚੱਲ ਉਹ ਸੇਵਕਾ ਨਿਕਲ ਲੈ ਬਿੰਦਰਾ ਉਰੇ ਤੇ। ਇਹ ਤਾਂ ਖਬਰ ਹੈ ਕਦ ਸੁੱਕਣਾ, ਵਿਆਹ ਵੂਹ ਦੇ ਵਿੱਚ ਚੱਲੂ ਪ੍ਰੋਗਰਾਮ। ਆਹੀ ਗੱਲਬਾਤ ਹੈ ਜੀ। ਤੇ ਬਾਕੀ ਮਿਲਦੇ ਆਂ ਜੀ ਹੁਣ ਤੁਹਾਨੂੰ ਫੇਰ। ਕੰਮ ਖਾਸਾ ਹੀ ਉਲਝ ਗਿਆ ਜੀ, ਮੈਂ ਦੇਖ ਲਿਆ, ਲਾ ਲਿਆ ਜੀ ਅੰਦਾਜ਼ਾ ਮੈਂ। ਚਲੋ ਫੇਰ ਮਿਲਦਾ। ਲਓ ਜੀ, ਇੱਕ ਸਲੇਬ ਰਹਿ ਗਈ ਤੀ, ਇਹ ਪਿਆ ਘਾਣਾ ਉਹਨੇ, 5 ਕਿੱਲੋ ਦਾ ਘਾਣਾ ਵੱਧੇ ਹੋਣਾ। ਟਾਈਮ ਤਾਂ ਜੀ ਇਹ ਜਦੋਂ ਮਕਾਨ ਬਣਾਇਆ ਤਾਂ ਨਾ, ਮੈਂ ਸਪੈਸ਼ਲ ਨਾ ਦੁਬਾਰਾ ਮਿਸਤਰੀ ਨੂੰ ਲੈ ਕੇ ਆਇਆ ਤਾ ਵੀ ਆ ਜਾ ਯਾਰ, ਸਲੇਪਾਂ ਬਣਾ ਦੇ ਦੋ ਤਿੰਨ। ਪਹਿਲਾਂ ਸਲੇਪਾਂ ਦਾ ਰਿਵਾਜ ਤਾ। ਲੈ ਦੰਦ ਜੇ ਨਿਕਲੇ ਵੇ ਰਹਿ ਗਏ, ਮਿਸਤਰੀ ਕਹਿੰਦਾ ਸਵੇਰੇ ਆ ਕੇ ਇਹ ਵੀ ਕੱਢ ਦਿੰਦਾ, ਕਹਿੰਦਾ ਜੜ੍ਹਾਂ ਤੋਂ ਕਰਦਾ ਹੀ ਕਰਦਾ। ਟੱਚਿੰਗ ਹੋ ਰਹੀ ਹੈ ਜੀ। ਇਹ ਉਲਟ ਨਹੀਂ ਹੋ ਗਿਆ ਕੰਮ, ਪਹਿਲਾਂ ਪੈਸੇ ਦੇ ਕੇ ਬਣਵਾਈਆਂ, ਹੁਣ ਪੈਸੇ ਦੇ ਕੇ ਤੁੜਵਾਈਆਂ। ਲਓ ਜੀ, ਸਬਜ਼ੀ ਦਾ ਕੰਮ ਵੀ ਚੱਲ ਪਿਆ। ਮਿਸਤਰੀ ਖੜ ਜੂਗਾ ਕਿ ਤਰ ਵੀ ਕਰਨਾ ਇਹਨੂੰ? ਅੱਛਾ, ਇਹ ਮਿਸਤਰੀ ਸਾਡਾ ਫੋਰਮੈਨ ਹੈ ਜੀ, ਬਹੁਤ ਪੱਕਾ ਵਧੀਆ ਬੰਦਾ ਹੈ। ਪੁੱਟੀ ਪਾਟੀ ਮਾਰਤੀ ਹੈ ਨਾ ਸਾਰੀ, ਐਨ ਕਲੀਅਰ ਹੋ ਗਿਆ। ਬਸ ਕੱਲ੍ਹ ਨੂੰ ਦੋਏ ਇਹਨਾਂ ਦਾ ਰੇਗਮਾਰ ਵੱਜਣਾ। ਬਾਕੀ ਅੱਜ ਦਾ ਬਲੌਗ ਮੈਂ ਤੁਹਾਨੂੰ ਦੇ ਰਿਹਾ, ਜਰੂਰ ਦੱਸਿਓ ਜੀ। ਵੈਸੇ ਮੈਂ ਆਹ ਰੱਖਿਆ ਵਾ ਨਾਲ ਵੀ ਜੇ ਕਿਤੇ ਸਹੀ ਨਾ ਹੋਇਆ ਕੰਮ, ਇਹ ਤਾਂ ਰੱਖਿਆ ਵਾ ਵੀ ਇਹਨੂੰ ਦੇਖ ਲੈਂਦੇ, ਜਦੀ ਲੱਗ ਜਾਂਦੇ ਫੇਰ ਕੰਮ। ਇਹਨੇ ਸਾਫ਼ ਕਰੀਏ ਇਸ ਵਾਰ।
खाने नहीं है क्या? रेती चाले नहीं लाया जाता।
ਹੈਂ?
रेती नहीं चाले है।
ਰੇਤੀ?
ये जो बारिश हुई, रेती डाल।
ਹਾਂ, ਡਾਲਾ ਹੁਆ, ਕੱਲਾ ਰੇਤਾ ਹੀ ਹੈ ਇਹਦੇ ਚ।
चाले नहीं है, चाले नहीं है, आकड़ी है सब इसमें।
ਪਤਲਾ ਹੋ ਜਾਵੇ ਨਾ ਜ਼ਿਆਦਾ, ਫੇਰ ਪੰਗਾ ਪੈ ਜਾਂਦਾ।
आकड़ा चाल तो होता प्लास्टर है ना ये।
ਹਾਂ।
तो बड़ा सब खड़ खड़ कर रहा है।
ਹਲਕਾ ਕਰਿਆ ਵਾ ਪਹਿਲਾਂ ਮੈਂ, ਰੇਤਾ ਜ਼ਿਆਦਾ ਪਾਇਆ ਵਾ, ਸੀਮੈਂਟ ਘੱਟ, ਤਾਂ ਉਤਰ ਗਿਆ ਇਹ।
इसमें रोड़ी है, रोड़ी ज्यादा है इसमें।
ਹਾਂ, ਇਹ ਰੋੜੀ ਆ ਯਾਰ, ਮੇਰੇ ਪਛਾਣਿਆ ਨਹੀਂ ਨਾ, ਤਾਂ ਹੀ ਤਾਂ ਮੇਰੇ ਪਾ ਵੀ ਕੰਮ ਨਹੀਂ ਚੱਲਿਆ।
तो वही बोला, रोड़ी है ना इसमें।
ਰੋੜੀ ਕਰਕੇ ਹੋ ਗਿਆ।
रोड़ी इसमें है ना, यही बोल रहा हूँ, क्यों खड़ खड़।
ਹਾਂ, ਇਹ ਤਾਂ ਹੈ ਬਈ। ਮਨਜੀਤ, ਤੈਂ ਵੀ ਕਰਤੇ ਆ ਅੱਜ ਗੋਭੀ ਬਣੂਗੀ, ਗੋਭੀ। ਸ਼ਾਮ ਦਾ ਖਾਣੇ ਦਾ ਵੀ ਪ੍ਰਬੰਧ ਕਰਨਾ ਜੀ। ਸੱਚੀ ਜਦ ਵੱਜੇ ਨਾ ਘਣ ਹੁਣ ਦੜਾ ਦੜ, ਮੇਰਾ ਤਾਂ ਦਿਲ ਰੋਇਆ। ਤੁਸੀਂ ਵੀ ਦੱਸਿਓ ਜੀ। ਮਿਹਨਤਾਂ ਨਾਲ ਘਰ ਬਣਾਏ ਵੇ ਹੁਣ ਐ ਟੁੱਟਦਾ ਕਿੱਥੇ ਲੋਟ ਆਉਂਦਾ ਜੀ। ਤੇ ਗੱਲ ਪੱਕੀ ਹੈ। ਚਲੋ, ਇਹ ਪਿਆ ਕਰੂਗਾ ਹੀ ਕੁਛ, ਵੀ ਗਲਤ ਨਾ ਹੋਵੇ ਬਸ। ਇੱਧਰ ਬੰਦ, ਇਹ ਰਾਤ ਨੂੰ ਇੱਦਾਂ ਹੀ ਆਪਣੀ ਰਾਣੀ ਸੁੰਦਰਾ ਬਾਹਰ ਖੜੀ ਹੈ। ਇਹ ਦੇਖ ਲਓ, ਇੱਦਾਂ ਹੀ ਪਿਆ ਸਮਾਨ। ਚਲੋ ਆਪੇ ਕਰੂਗੀ, ਜੇ ਇਹ ਪੈਸੇ ਲਵਾਊਗੀ ਕੋਈ ਨਹੀਂ, ਔਖੇ ਸੌਖੇ ਪੈਸੇ ਤਾਂ ਉਤਰ ਜੂਗੇ, ਉਧਾਰ ਸੁਧਾਰ ਕਰ ਲਾਂਗੇ ਕਿਸੇ ਗੱਲ, ਪਰ ਇਹ ਆਪੇ ਕਰੂਗੀ। ਘਰ ਦੀ ਆ ਜਿਹੜੀ ਸੈਟਿੰਗ ਹੈ, ਇਹ ਆਪੇ ਕਰੂਗੀ ਜੀ ਮਨਜੀਤ। ਲਓ, ਇਹ ਤਾਂ ਬਣ ਗਈ ਗੱਲ, ਦੂਆ ਕੋਟ ਵੱਜ ਗਿਆ। ਵਾਲਪੇਪਰ ਫਿਰ ਸਿੱਧੀ ਐਨ ਸਾਫ਼ ਦੀਵਾਰ ਤੇ ਵਧੀਆ ਲੱਗਦਾ ਜੀ ਲੱਗਿਆ ਵਾ। ਪੇਪਰ ਤਾਂ ਜੇ ਲੱਗਣਾ, ਇਹ ਤਾਂ ਬਾਲ ਬਾਲ ਏ ਹੋ ਰਿਹਾ, ਬਾਲ ਬਾਲ ਏ ਹੋ ਰਿਹਾ। ਬਾਲ ਬਾਲ ਬਚੋ ਕਹਿੰਦੇ। ਵਾਲਪੇਪਰ। ਲਓ ਜੀ, ਕਰਤਾ ਜੀ।
इसी को पुट्टी काट देंगे, टकाटक।
ਕੱਲ੍ਹ ਨੂੰ ਮਾਰ ਦਾਂਗੇ ਪੱਤੀ ਇੱਕ ਵਾਰ।
ओ पत्ती, वो पुट्टी कर देंगे इसी पे।
ਹਾਂ, ਪੁੱਟੀ ਹੋ ਜੂਗੀ ਇਹਦੇ ਪਰ।
हो जाएगा।
ਚਲੋ ਲਓ ਜੀ, ਉਹ ਵੀ ਢਕਿਆ ਗਿਆ।
छोड़ दो।
ਟੱਚਿੰਗ ਹੋ ਗਈ। ਤੇ ਤੁਹਾਨੂੰ
ਹੈਗਾ, ਸੀਮੈਂਟ ਉਹ ਰਹਿ ਗਿਆ।
नहीं, वो तो पुट्टी भर देंगे, चलो, नहीं, छोड़ दे, छोड़ दे, पुट्टी भर देंगे।
ਦੇਖ ਲਓ ਜੀ, ਪਹਿਲਾਂ ਜਦ ਮਕਾਨ ਬਣਦਾ ਨਾ, ਜਦ ਕਰਾ ਲਵੇ ਕੋਈ ਵਧੀਆ ਕੰਮ, ਨਹੀਂ ਬਾਅਦ ਚ ਆ ਕੇ ਦੇਖ ਲਓ, ਚੱਕ ਥੱਲ ਅਲੱਗ ਹੈ ਜੀ, ਇਹ ਸਾਫ਼ ਸਫਾਈਆ ਅਲੱਗ ਹੈ, ਜਿਹੜਾ ਊਂ ਆਪਾਂ ਨੇ ਦੁੱਖ ਕੱਟਣਾ ਉਹ ਅਲੱਗ ਹੈ, ਤੇ ਜਿਹੜਾ ਨੁਕਸਾਨ ਹੋਣਾ ਉਹ ਅਲੱਗ ਆ। ਦੇਖੋ ਬੱਲਬ ਸਾਡਾ ਥੱਲੇ ਨੀਚੇ ਗਿਰ ਗਿਆ, ਇਹ ਵੀ ਲਵਾਉਣੇ ਪੈਣੇ। ਚਲੋ।
ਆਹ ਤਾਂ ਠੀਕ ਹੈ ਹਜੇ ਵੀ।
ਹਾਂ।
ਵੀ ਚੱਲ ਰਹਿਣੇ ਨੂੰ ਮਿਲ ਰਿਹਾ, ਜ਼ਿਆਦਾ ਸਾਰਾ ਢਾਹ ਕੇ ਬਣਾਉਣਾ, ਫਿਰ ਰਹਿਣੇ ਦਾ ਕਿੱਥੇ ਕਰਨਾ ਪ੍ਰਬੰਧ?
ਹਾਂ, ਮੈਂ ਤਾਂ ਨਹੀਂ ਅਜੇ ਛੇੜਦਾ, ਨਾ ਛੇੜਨਾ ਅਜੇ, ਮੈਂ ਨਹੀਂ ਛੇੜਦਾ, ਨਾ, ਨਾ, ਮੈਂ ਨਹੀਂ ਅਜੇ, ਮੈਂ ਇਹ ਪੈਸੇ ਉਈਓ ਥੋੜ੍ਹਾ ਲਾ ਰਿਹਾ ਮੈਂ।
ਤਾਂ ਮੈਂ ਕਿਹੜਾ ਕਿਹਾ ਵੀ ਹੋਣੀ ਹੈ।
ਹੋਣਾ ਹੀ ਨਹੀਂ, ਜਦ ਕਰਨਾ ਇੱਕ ਕਹਿੰਦੇ ਤੀਜੀ ਪੁਸ਼ਤ ਮਾ ਜਾ ਕੇ ਦੁਬਾਰਾ ਇੱਕ ਵਾਰ ਘਰ ਬਣਦਾ, ਤੀ ਪੁਸ਼ਤ ਮਾ ਜਾ ਕੇ। ਮੈਂ ਤਾਂ ਬਣਾ ਤਿਆ, ਮੇਰੇ ਤੇ ਦੋ ਵਾਰ ਨਹੀਂ ਬਣਨਾ ਇੱਕ ਪੁਸ਼ਤ ਮਾ ਹੀ। ਹੁਣ ਕਰਨ ਆਪਣਾ ਕਰੋ ਨਾ ਕਰੋ, ਮੈਂ ਤਾਂ ਉਹ ਦੇਖੋ ਇਹ ਸੰਮਾਂ ਵਾਲਾ ਮੰਗਾਇਆ ਵਾ ਹੋਰ, ਇਹਦੀ ਪਾਲਸ ਪੂਲਸ ਮਰਾ ਕੇ ਮੈਂ ਤਾਂ ਲਾ ਕੇ ਚਾਦਰਾ ਆ ਬਹਿ ਜੇ ਕਰਨਾ ਬਸ। 45ਵੇਂ ਸਾਲ ਮਾ ਜਾਣ ਦੇ ਮੈਨੂੰ, ਇਹ ਤਾਂ 38-40 ਦਾ ਹੀ ਹੋਇਆ ਜੀ ਮੈਂ। ਜਾਣ ਦੇ 45 ਮੈਂ ਤਾਂ ਲਾ ਕੇ ਉਹ ਪਰਾਂ ਨੂੰ ਨਿਕਲ ਜੇ ਕਰਨਾ ਸ਼ਾਮ ਨੂੰ, ਐਂ ਕਰ ਦੇਣਾ ਹੈਗਾ, ਲਿਆਓ ਭਾਈ ਚਾਹ ਪਾਣੀ ਲਿਆਓ। ਚਲੋ ਠੀਕ ਹੈ ਜੀ, ਫਿਰ ਬਾਤ ਇਸ ਤਰ੍ਹਾਂ ਬਾਈ ਪ੍ਰਿੰਸ, ਆਹ ਉਲਝ ਗਿਆ ਨਾ ਕੰਮ ਹੁਣ, ਹਨਾ, ਕਿਸ ਤਰ੍ਹਾਂ ਲੋਟ ਆਊਗਾ ਤੇ ਅਜੇ ਵੀ ਇਦਾਂ ਹੀ ਪਿਆ। ਉਹਦਾ ਨਾਲੇ ਭਾਈ ਵਾਲਪੇਪਰ ਵਾਲੇ ਨੇ ਕੱਲ੍ਹ ਤੇ ਬਾਅਦ ਉਹਦਾ ਕੋਈ ਫੋਨ ਨਹੀਂ ਆਇਆ। ਹੈਂ?
ਦੱਸਣਾ ਤਾਂ ਤੁਸੀਂ ਆਪ ਉਹਨੇ ਤਾਂ ਡਿਜ਼ਾਈਨ ਕਹਿ ਰੱਖਿਆ ਵੀ ਉਹ ਡਿਸਾਈਡ ਕਰਕੇ ਸਾਨੂੰ ਦੇ ਦਿਓ। ਉਹ ਤਾਂ ਹੁਣ ਉਹਦਾ ਕੰਮ ਰਹਿ ਗਿਆ ਬਣਾਉਣੇ ਦਾ।
ਹਾਂ, ਉਹ ਬਣਾਣੇ ਨਾ ਆਹੋ ਇਹ ਹੋਰ ਤਾਂ ਉਹਨਾਂ ਅਸੀਂ ਦੋ ਕਮਰਿਆਂ ਦੇ ਸਿਲੈਕਟ ਦੇ ਤੇ ਜੀ ਕਰਕੇ। ਇਹਦਾ ਤਾਂ ਨਹੀਂ ਹੋ ਰਿਹਾ, ਜਿਹੜਾ ਵੀ ਅਸੀਂ ਦਿੰਨੇ ਉਹ ਕਹਿੰਦਾ ਇਹ ਕਿਹੜਾ ਇੱਕ ਕੰਧ ਹੈ ਇਹਦੀ ਪਿੱਛਾਂ, ਕਹਿੰਦਾ ਇਹ ਸਾਰੇ ਤਾਂ ਫੁੱਟ ਫੁੱਟ ਦੇ ਪਿੱਲਰ ਹੈ ਇਹਨਾਂ ਦਾ, ਕਹਿੰਦਾ ਥੋੜਾ ਕਰਿਆ ਬਣੀ, ਮੈਂ ਕੰਪਿਊਟਰ 'ਚ ਸੈਟਿੰਗ ਦੇਖਦਾ।
ਉਹ ਤਾਂ ਉਹਦੀ ਦੱਸਦੀ ਸੰਦੀਪ, ਉੱਥੇ ਹੀ ਆਹ ਮਲਕਾ ਦੀ ਨਾਨਕੇ ਉਹਨਾਂ ਨੇ ਹੀ ਲਾਇਆ ਵਾ। ਉਹ ਕਹਿੰਦੀ ਬ੍ਰੈਂਡ ਦਾ ਉਹ ਆਪ ਦਊਂਗੇ, ਸਾਡੇ ਵੀ ਇਸ ਤਰ੍ਹਾਂ ਹੀ ਹੈ ਕਹਿੰਦੀ, ਉਹਨਾਂ ਨੇ ਆਪ ਦਿਆ ਤਾ ਬਣਾ ਕੇ।
ਅੱਛਾ, ਬਾਕੀ ਜੀ ਗੱਲ ਆ ਇਹ ਵੀ ਪ੍ਰਿੰਸ ਆਇਆ ਵਾ ਕੱਲ, ਫੇਰ ਆਇਆ ਸ਼ਾਮ ਨੂੰ ਵਿਚਾਰਾ, ਕੰਮੇ ਨਹੀਂ ਮਿਲ ਰਿਹਾ ਇੱਧਰ ਤਾਂ ਹੈ।
2 ਦਿਨ ਖੜ ਕੇ ਗਿਆ ਜਾਂਦੀ ਗੱਡੀ।
ਹਾਂ, 2 ਦਿਨ ਉੱਥੇ ਹੀ ਰਿਹਾ।
ਪਹਿਲਾਂ ਕਿੰਨਾ ਹਫਤਾ ਹੀ ਹੋ ਗਿਆ ਬੰਦਾ।
ਹਫਤਾ ਹੀ ਹੋ ਗਿਆ ਵਿਆਹ ਤੇ ਬਾਅਦ।
ਜਾਂਦੇ ਆਉਂਦੇ।
ਜਾਂ ਚਲੇ ਜਾਂਦਾ ਆ ਜਾਂਦਾ ਤੇਲ ਫੂਕ ਹੈ, ਹੁਣ ਜਾਂ ਕੰਮੇ ਨਹੀਂ ਮਿਲ ਰਿਹਾ। ਹੁਣ ਅੱਜ ਅੰਬਾਲਾ ਕਹਿੰਦਾ ਜਾਣਾ, ਉੱਥੇ ਤੇ ਮਿਲ ਜੂਗਾ ਪੱਕਾ।
ਉਹ ਪੌੜੀ ਹੇਠਾਂ ਕਰਨਾ ਹੈ।
ਪੌੜੀ ਹੇਠਾਂ ਦੇਖ ਲੈ ਬਾਈ।
ਦੇਖਦੇ ਆ ਅੱਜ ਅੰਬਾਲੇ।
ਮੈਂ ਤਾਂ ਕਹਿੰਦੀ ਆ ਉਹ ਪਿੱਛੇ ਰਹਿਣ ਦੇ ਮੂਹਰੇ ਮੂਹਰੇ।
ਹਾਂ।
ਦੱਸ ਦੇ ਉਹਨੂੰ।
ਕਰ ਦਿੰਦੇ ਚੱਲ ਜਿੱਕਣਾ ਵੀ ਹੈ। ਤਾਂ ਕਿਆ ਕਹਿਣਾ, ਦੇਖਦੇ ਆ ਅੱਜ।
ਅੰਬਾਲੇ ਤੇ ਭਾਰੇ ਜਾਊਗੀ ਅੱਜ ਸ਼ਾਇਦ।
ਅੱਛਾ। ਆਪਣਾ ਤਾਂ ਮਨਜੀਤ ਉਹਦੇ ਬੱਲਬ ਵੀ ਗਿਰ ਗਿਆ, ਆਪਣਾ ਤਾਂ ਖਾਸਾ ਢਾਂਚਾ ਹਿੱਲ ਗਿਆ।
ਸੈਟਿੰਗ ਕਰਵਾ ਲਓ ਮਤਲਬ ਵੀ ਕਿਆ ਕਹਿੰਦੇ ਫੇਰ ਬਾਅਦ ਮਾ।
ਇਹ ਸੁੱਚ ਜੇ ਨਾ ਹੁਣ ਉਹਨਾਂ ਪੇਪਰ ਲਾ ਦੇਣਾ ਸੁੱਚਾਂ ਦੇ ਆਲੇ ਦੁਆਲੇ, ਠੀਕ ਹੈ? ਇਹ ਜਿਹੜੇ ਸੁੱਚਾਂ ਸਾਹਮਣੇ ਆਪਾਂ ਨੇ ਲਿਆਣੇ ਫਿਰ ਫੈਂਸੀ, ਉਹ 2 ਉਂਗਲ ਬਾਹਰ ਤੱਕ ਆਨੇ ਐਨ ਉਹਦੇ ਉੱਪਰ ਆ ਜਾਣਾ ਉਹਨੇ।
ਚਲੋ ਉਹ ਤਾਂ ਸਾਡੀ ਯੂਟਿਊਬ ਫੈਮਿਲੀ ਨੇ ਦੱਸ ਦੇਣਾ ਵੀ ਉਹ ਪਹਿਲਾਂ ਲਵਾਉਣੀ ਹੈ ਕਿ ਬਾਅਦ ਚ ਲਵਾਉਣੀ।
ਸੁੱਚ ਬਾਅਦ ਚ, ਬਾਅਦ ਚ। ਦੇਖ ਹੁਣ ਸਾਰੀਆਂ ਚੀਜ਼ਾਂ ਤੇਰੀਆਂ ਖੋਲਤੀਆਂ ਨਾ, ਉਹਨੇ ਪੇਪਰ ਲਾਤੇ ਆ, ਉਹਦੇ ਬਾਅਦ ਚ ਲਾਉਂਗੀ ਤੂੰ, ਨਹੀਂ ਉਹਨਾਂ ਆਲੇ ਦੁਆਲੇ ਦੀ ਕਟਿੰਗ ਕਰ ਦੇਣੀ। ਹੁਣ ਉਹਦੇ ਆਲੇ ਦੁਆਲੇ ਦੀ ਕਟਿੰਗ ਕਰੂੰਗੇ, ਉਹ ਤੋਂ ਵੱਡਾ ਲਾਉਂਗੇ ਆਪਾਂ ਬਲੈਕ ਕਲਰ ਚ, ਉਹ ਫਿਰ ਉਹਦੇ ਉੱਪਰ ਆ ਜਾਣਾ ਦੋ ਦੋ ਉਂਗਲ ਚਾਰੇ ਪਾਸੇ।
ਸਹੀ ਗੱਲ।
ਉਹ ਵੱਡੇ ਲਿਆਉਂਗੇ, ਉਹ ਸਹੀ ਆਊਗਾ ਦੇਖੀ।
ਪ੍ਰਿੰਸ ਦਾ ਟਾਇਰ ਲੈ ਕੇ ਭੱਜਣ ਲੱਗਿਆ ਤਾਂ ਉਹਦੇ।
ਹੈਂ?
ਮੈਂ ਰੋਕ ਲਿਆ।
ਤੇ
ਪਹਿਲੇ ਕੇ ਚੱਲੇ ਰੱਖੂ ਜੀ।
ਇਹ ਵੀ ਹੈ। ਚੱਲ ਆ ਲਓ ਜੀ, ਪਰਦੇ ਵੀ ਤਾਰ ਤੇ, ਤੇ ਬਾਅਦ ਧੁਆਈ ਚੱਲੂਗੀ ਪਰਦੇ।
ਨਹੀਂ, ਇਹ ਤਾਂ ਨੱਠਦਾ ਜਾ ਰਿਹਾ।
ਹਾਂ, ਉਹ ਫੇਰ ਫੋਨ ਵੀ ਆ ਰਹੇ ਨਾ, ਫੋਨ ਵੀ ਆ ਰਹੇ ਬਾਈ। ਤੂੰ ਅੰਬਾਲਾ ਜਾ ਕੇ ਦੇਖ ਲੈ, ਹੈ ਕਿ ਨਹੀਂ? ਗੱਡੀ ਤਾਂ ਉਦਣ ਦੇ ਆ ਰਹੇ ਜਾ ਰਹੇ ਐ।
ਠੀਕ ਹੈ, ਫਿਰ ਇੱਕ ਜਗ੍ਹਾ ਖੜ ਕੇ ਵੀ ਫਾਇਦਾ ਕੁਛ ਨਹੀਂ।
ਹਾਂ।
ਵਰਨਾ ਹੋਰ ਪਾਸੇ ਦੇਖ ਲਓ ਵੀ ਹੋਰ ਪਾਸੇ ਤੇ ਭਰਦੀ ਹੈ।
ਹਾਂ, ਬਿਲਕੁਲ ਬਿਲਕੁਲ ਬਾਈ।
ਜੇ ਇੱਕ ਗੇੜਾ ਲੱਗ ਗਿਆ, ਮੈਂ ਦੋਵੇਂ ਗੱਡੀਆਂ ਦੀ ਕਿਸ਼ਤਾਂ ਵੀ ਕੱਢ ਲਿਆਉਣਾ।
ਬਾ ਫਿਰ ਜੇ ਇੱਕ ਲੱਗ ਗਿਆ ਫਿਰ ਤਾਂ ਤੈਂ ਉੱਧਰ ਚਲੇ ਜਾਣਾ, ਉੱਧਰ ਤੇ ਉੱਧਰ ਹੀ ਚਲਾਈ ਜਾਈਂ, ਹਨੀ?
ਹਾਂ।
ਐਂ ਵੀ ਉਹ, ਇਹ ਵੀ ਹੈ।
ਚਾਹੇ ਉਹ ਦੂਈ ਗੱਡੀ ਖੜੀ ਵੀ ਰਹੇਗੀ ਮੇਰੀ।
ਹਾਂ।
ਕਿਸ਼ਤ ਅਸੀਂ ਉਰੇ ਤੇ ਕੱਢ ਦੇਣੀ ਬਾਹਰੋਂ ਬਾਹਰ ਤੇ।
ਬਸ ਬਸ। ਜਿਹੜਾ ਉਰੇ ਤੇ ਲੰਬੇ ਚੱਕਰ ਜਾਂਦੇ ਤੁਸੀਂ, ਕਿੱਥੇ ਕਿੱਥੇ ਤੱਕ ਮਾਰ ਮਾਰਦੇ?
ਹੁਣ ਗਿਆ ਤਾਂ ਜਿੱਥੇ ਹੁਣ ਜਿੱਕਣਾ ਹੁਣ ਗਿਆ ਤਾਂ ਮੈਂ ਚੇਨਈ।
ਚੇਨਈ ਵੀ ਜਾ ਆਇਆ ਗੱਡੀ ਪਰੇ, ਬੰਬੇ, ਬੰਬਈ ਵੀ ਹੈ, ਮੁੰਬਈ, ਚੇਨਈ।
ਇਹ ਤਾਂ ਬੰਬੇ ਵੀ ਜਾ ਆਇਆ ਹੈ।
ਹੁਣ ਮੈਂ ਤੈਨੂੰ ਦੱਸਾਂ, ਜਿਹੜਾ ਤਾਂ ਉਹ ਚੈਨਲ ਜਿਹਾ ਖੋਲਿਆ ਨਾ, ਇਸ ਤਰ੍ਹਾਂ ਦੇ ਬਾਹਰ ਦੇ ਪਾ ਲਿਆ ਕਰ, ਵਧੀਆ ਚੱਲ ਜਾਣਾ।
ਹਾਂ, ਉਹਦੇ ਪਰ ਪਾਉਂਗੇ।
ਕਿਹੜਾ ਚੈਨਲ ਖੋਲਿਆ?
ਉਹੀ ਮਾਮੀ ਦੀ ਪਹਾੜ ਵਾਲੇ।
ਪ੍ਰਿੰਸ ਨੇ ਵੀ ਖੋਲ ਲਿਆ ਜੀ, ਲਓ ਜੀ ਚੈਨਲ। ਤੂੰ ਆਪਣੇ ਸਬਸਕ੍ਰਾਈਬਰ ਕਹਿੰਦੇ ਤੇ ਵੀ, ਕਹਿੰਦੇ ਉਹ ਤਾਂ ਐਂ ਕਹਿੰਦੇ ਤੇ, ਕਹਿੰਦੇ ਉਹਨੂੰ ਕਹੋ ਕਾਕੂ ਨੂੰ ਵੀ ਤੂੰ ਚੈਨਲ ਬਣਾ ਲੈ, ਵੀ ਕਾਕੂ ਬਣਾ ਕੇ ਪਾ ਦੇ ਕਰੂਗਾ। ਹੁਣ ਕਾਕੂ ਨੇ ਵੀ ਕੰਮ ਪਰ ਲੱਗ ਜਾਣਾ, ਫੇਰ ਚੈਨਲ ਉੱਧਰ ਚਲੇ ਜਾਣਾ।
ਮਾਮੀ ਦੀ ਪਹਾੜਾ।
ਹੁਣ ਚਾਚੀ ਤੇ ਪੈਣਾ ਨਹੀਂ। ਬਾਕੀ ਉਹ ਗੱਲ ਵੀ ਨਹੀਂ ਬਣਦੀ, ਜੇ ਕਿਸੇ ਤੇ ਬਲੌਗ ਮੰਗਾ ਕੇ ਪਾਉਂਦੇ, ਉਹ ਗੱਲ ਨਹੀਂ ਬਣਦੀ ਜਦੋਂ ਤੱਕ ਆਪਾਂ ਆਪ ਨਾ ਹੋਏ ਸਾਰ।
ਆਪਣਾ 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 ਉਹ ਵੀ ਕੁਝ ਹੋਰ ਗੱਲ।
ਹਾਂ, ਹੁਣ ਜਾਣਾ ਅਸੀਂ, ਉਹ ਲਿਆਣਾ ਏ, ਅਚਾਰ ਅਚੂਰ ਬਣਾ ਕੇ ਲਿਆਣਾ।
ਹੁਣ ਜਾਊਂਗਾ ਇੱਧਰ ਨੂੰ ਕਸ਼ਮੀਰ।
ਨਹੀਂ, ਬਾਕੀ ਜਿਹੜੇ ਕਹਿੰਦੇ ਮਤਲਬ ਕਿ ਮੈਂ ਤੁਹਾਨੂੰ ਦੱਸਾਂ ਵੀ ਕਹਿੰਦੇ ਸੀਗੇ ਨਾ ਵੀ ਉਹ ਚਾਚੀ ਵੀ ਨਹੀਂ ਅਚਾਰ ਨਹੀਂ ਪਾ ਸਕਦੇ।
ਨਹੀਂ ਨਹੀਂ ਜੀ, ਉਹ ਕਿਹੜਾ ਜੇਠੀ ਹੈ ਵੱਡੀ?
ਉਹ ਸਭ ਤੋਂ ਛੋਟੀ ਸੀਗੀ ਪਹਿਲਾਂ। ਜੇਠਾ ਵਿਆਹ ਹੋ ਲਿਆ, ਉਹ ਬੜੀ ਕੁੜੀ ਦਾ ਕਰ ਲਿਆ ਉਹਨਾਂ ਨੇ।
ਹਾਂ।
ਮੈਂ ਇੱਧਰ ਵੀ ਪੁੱਛਿਆ ਸੀਗਾ ਆਪਣੀ ਚਾਚੀ ਦਾ ਨੂੰ, ਕਹਿੰਦੇ ਨਹੀਂ, ਉਹਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਵੀ ਬੜੀ ਵਿਆਹ ਤੀ ਉਹਨਾਂ ਨੇ ਪਹਿਲਾਂ।
ਪਹਿਲਾਂ ਹਾਂ, ਬੜੀ ਦੇ ਵਿਆਹ 'ਚ ਹੁੰਦਾ, ਜਿਹੜਾ ਘਰ 'ਚ ਜੇਠਾ ਹੁੰਦਾ ਨਾ, ਜਦ ਵਿਆਹ ਹੋ ਗਿਆ, ਉਹ ਸਾਲ ਨਹੀਂ ਫਿਰ ਇੱਕ ਪਾਏ ਕਰਦੇ। ਐਂ ਤਾਂ ਹੁਣ ਵੀਰ ਉਹਨਾਂ ਗਏ ਵੇ ਕੱਲ੍ਹ ਦੇ, ਪਹੁੰਚ ਗਏ ਹਨਾ, ਛੱਡਿਆ ਏ ਚਾਚੀ ਉਹਨਾਂ ਨੂੰ।
ਹਾਂਜੀ।
ਲਓ ਜੀ, ਮਨਜੀਤ ਚੱਲੀ ਗੜਬੜਾ ਲੈ ਕੇ। ਇਹ ਸਾਡੇ ਪੇਂਟ ਸ਼ੇਂਟ ਸਭ, ਇਹ ਸਮੋਸੇ ਘੋਲਿਆ ਵਾ, ਉਹ ਪੇਂਟ ਹੈ ਜੀ।
ਜਾ ਤੂੰ।
ਠੀਕ ਹੈ ਜੀ।
ਹਾਂ, ਚਲੋ ਜੀ, ਦੋ ਆਗਿਆ ਜੀ ਇਹਨੂੰ, ਫੇਰ ਮਿਲਦੇ ਹਾਂ।
ਵਾਲੀ ਟ੍ਰਿਪ ਮੈਂ ਮਿਲੂੰਗਾ ਹੁਣ।
ਹਾਂ, ਇਹ ਟਾਇਰ ਨਹੀਂ ਲੈ ਜਾਣੇ?
ਹੈਂ?
ਟਾਇਰ।
ਟਾਇਰ ਚਾਰ ਲੱਗੇ ਵੇ, ਛੇ ਵਾਲੀ ਟਾਇਰ ਵਾਲੀ ਹੈ ਨਹੀਂ।
ਛੇ ਵਾਲੀ ਨਹੀਂ ਕਹਿੰਦਾ ਹੈਗੀ ਆ। ਤੇ ਆ ਲਓ ਜੀ, ਆ ਆਪਣਾ ਹੁਣ ਇਹਦੇ 'ਤੇ ਪਾਣੀ ਛਿੜਕਤਾ ਤਾ ਅੱਜ ਮੈਂ ਫੇਰ। ਮਨਜੀਤ, ਅੰਦਰ ਪਾਣੀ ਲਾ ਤਿਆ ਤਾ ਕੰਧਾਂ ਨੂੰ, ਹੈਂ? ਉਹਨਾਂ ਨੂੰ ਗਲਾਸ ਲੈ ਕੇ ਆਏ, ਥੋੜਾ ਥੋੜਾ ਪਾਣੀ ਗੇਰ ਉੱਪਰ, ਪੱਕੂਗਾ ਉਹ। ਲਓ ਜੀ, ਚੱਲਿਆ ਪ੍ਰਿੰਸ ਵੀ। ਆ ਲਓ ਜੀ, ਇਹ ਸਫਾਈ ਕਰਤੀ ਤੀ ਆਪਾਂ ਨਾ ਉਰੇ ਕੱਲ੍ਹ। ਇੱਥੇ ਮਿੱਟੀ ਤੀ ਨਾ ਇੰਨੀ ਢੇਰੀ ਲੱਗੀ ਵੀ ਆ, ਦੇਖੋ। ਫੇਰ ਪੇਂਟ ਇਹਨਾਂ ਉੱਪਰ ਉੱਪਰ ਤੇ ਕਰਤਿਆ, ਨਾਲੇ ਪੱਧਰਾ ਹੋ ਗਿਆ ਔਰ ਗੱਡੀ ਖੜਦੀ ਹੋ ਗਈ। ਹੈਂ? ਬੈਕ ਕਰਨੀ ਪੈਣੀ ਫਿਰ, ਇੱਧਰ ਨੂੰ ਜਾ ਹੋਊਗਾ। ਬਸ ਆ ਜਾਣੀ।
ਫਿਰ ਉੱਧਰ ਬਨੂੜ ਨੂੰ ਨਿਕਲਣਾ।
ਬਨੂੜ ਨੂੰ ਜਾਣਾ ਹੈ? ਹਾਂ ਬਾ, ਫਿਰ ਇੱਧਰ ਹੀ ਤੇ ਜਾ ਹੋਣਾ। ਆਹ ਦੇਖ ਲੈ, ਨਹੀਂ ਚੰਡੀਗੜ੍ਹ ਆ 82 ਵਾਲਾ ਰੋਡ ਜਿੱਧਰ ਨੂੰ ਆਪਾਂ ਆਏ ਤੇ ਉਦਣ, ਇਹ ਸਿੱਧਾ ਵਿੱਚ ਨੂੰ ਹੋ ਕੇ ਉਹ।
ਨਿਕਲ ਜਾਂਦਾ ਉਹਦੇ ਪਰ, ਹਨਾ?
ਹੈਂ?
ਇਹ ਰੋਡ ਨਿਕਲ ਜਾਂਦਾ ਉਹਦੇ ਪਰ। ਆ ਸਿੱਧਾ ਹੀ ਨਿਕਲਦਾ ਉੱਧਰ ਨੂੰ, 82 ਵਾਲੇ ਪਰ।
ਇੱਧਰ ਨੂੰ ਠੀਕ ਹੈ, ਆਹ ਰਾਣੇ ਮਾਜਰੇ ਪਰ ਨੂੰ ਘੁਮਾ ਕੇ ਉਤਰ ਜਾ ਬਸ, ਮੈਕਸਿਮਾ ਨਾ ਜਾਈਂ। ਇੱਧਰ ਨੂੰ ਤਾਂ ਫਿਰ ਤੈਨੂੰ ਟੁੱਟਿਆ ਵਾ ਰਸਤਾ ਬਹੁਤ ਆ, ਪਲੇਹੜੀ ਤੇ ਨਿਕਲਣਾ ਪੈਣਾ, ਪਲੇਹੜੀ ਤੇ। ਆ ਜਾ ਕੇ ਉਰੇ ਤੇ ਅੰਬ ਆਊਗਾ, ਅੰਬ ਤੇ ਤੈਂ ਸੱਜੇ ਹੱਥ ਹੋ ਜਾਣਾ, ਸਿੱਧਾ ਹੀ ਜਾ ਕੇ ਰੋਡੇ ਆ ਜਾਣਾ ਮੇਨ। ਪਰ ਰਸਤਾ ਟੁੱਟਿਆ ਵਾ, ਦੇਖ ਲੈ ਜੇ ਚਲੇ ਜਾਊਂਗਾ। ਹਾਂ, ਇਹੀ ਸਿੱਧਾ।
ਨੇੜੇ ਅੱਗੇ ਨਿਕਲ ਜਾਂਦਾ ਇੱਧਰ।
ਹਾਂ, ਹਾਂ। ਹੁਣ ਉਰੇ ਤੇ ਗਾਹਾਂ ਤੈਨੂੰ ਅੰਬ ਆਊਗਾ 1 ਕਿਲੋਮੀਟਰ ਪਰ। ਅੰਬ ਦੇ ਉੱਪਰ ਨੂੰ ਨਾ ਘੁੰਮੀਂ, ਸੱਜੇ ਨੂੰ ਮੁੜ ਜੀਂ। ਸਿੱਧਾ ਜਾ ਕੇ ਅੱਧਾ ਕਿਲੋਮੀਟਰ ਬਾਅਦ, ਕਿਲੋਮੀਟਰ ਬਾਅਦ 82 ਵਾਲਾ ਰੋਡ ਆ ਜਾਣਾ ਇਹ।
ਠੀਕ ਹੈ ਫਿਰ ਭਾਜੀ।
ਠੀਕ ਹੈ ਜੀ, ਠੀਕ ਹੈ, ਓਕੇ।
ਹਾਂ ਹਾਂ, ਪਰਮਾਤਮਾ ਸੁੱਖ ਰੇ। ਉਹ ਚੱਲ ਕੋਈ ਨਹੀਂ, ਕੰਮ ਕਰਨਾ, ਬਸ ਕੰਮ ਮਿਲਣਾ ਚਾਹੀਦਾ, ਕੰਮ ਚਾਹੀਦਾ ਏ। ਹੁਣ ਜਦ ਕੰਮ ਕਰਕੇ ਹੀ ਆਪਾਂ ਫਿਰ ਰਹੇ ਆਂ, ਕੰਮ ਕਰੂੰਗੇ ਤਾਂ ਹੀ ਰੋਟੀ ਖਾਊਂਗੇ। ਚੱਲ ਗੱਡੀ ਦੀਆਂ ਕਿਸ਼ਤਾਂ ਵੀ ਉਤਰੀ ਜਾਵੇਂ, ਮੇਨ ਤਾਂ ਇਹ ਹੈ ਨਾ ਮਨਜੀਤ।
ਉਹ ਕਰਨਾ ਹੈ।
ਹਾਂ।
ਥੋੜਾ ਜਿਹਾ ਸੀਮਿੰਟ ਹੋਰ ਘੋਲੋ। ਉਹ ਦਰਵਾਜ਼ੇ ਦੇ ਪਿੱਛੇ ਪਾ ਦਈਏ, ਜਿਹੜੀ ਉਹ ਚੂਹੀਆਂ ਨੇ ਪੱਟੀ ਵੀ ਤੀ।
ਹਾਂ।
ਤੇ ਵਾਲਪੇਪਰ ਉੱਥੇ ਬਹੁਤ ਔਖਾ ਲੱਗਣਾ ਹੈ।
ਹਾਂ।
ਹਾਂ।
ਆਹੋ, ਆ ਵੀ ਹੈ, ਚਲੋ ਇਹ ਕੰਮ ਕਰ ਦਿੰਨੇ ਆਪਾਂ। ਚਲੋ ਠੀਕ ਹੈ ਜੀ, ਹੁਣ ਅਸੀਂ ਸੀਮੈਂਟ ਪਾਈਏ ਜੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ, ਬਾਕੀ ਮਿਲੂਗਾ ਜੀ ਤੁਹਾਨੂੰ ਅਗਲੇ ਬਲੌਗਾਂ 'ਚ ਵੀ ਕਿਆ ਚੱਲ ਰਿਹਾ, ਕਿਹੜਾ ਪੇਪਰ ਲੱਗਣਾ। ਤੁਸੀਂ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਬਲੌਗ ਨੂੰ ਫੁੱਲ ਵਾਚ ਕਰਨ ਲਈ। ਸਾਡੇ ਤਾਂ ਬੂਟੇ ਵੀ ਹਿੱਲ ਗਏ ਸਾਰੇ ਹੀ। ਚਲੋ ਠੀਕ ਹੈ ਜੀ।